SITARE CHANNEL ਤੋਂ ਪੱਤਰਕਾਰ ਸਤਨਾਮ ਸਿੰਘ ਦੀ ਰਿਪੋਰਟ। ਅੰਮ੍ਰਿਤਸਰ ਦੇ ਡੀਸੀ ਨੂੰ ਧਾਰਮਿਕ ਸਥਾਨ ਤੇ ਲੰਘ ਰਹੀਆਂ ਤਾਰਾਂ ਦੇ ਲਈ ਦਿੱਤਾ ਗਿਆ ਮੰਗ ਪੱਤਰ। ਅੰਮ੍ਰਿਤਸਰ ਚ ਪੈਂਦੇ ਪਿੰਡ ਝੰਜੋਟੀ ਵਿੱਚ ਪੈ ਰਹੇ ਧਾਰਮਿਕ ਸਥਾਨ ਤੇ ਉੱਤੋਂ ਲੰਘ ਰਹੀਆਂ ਤਾਰਾਂ ਨੂੰ ਲੈ ਕੇ ਧਾਰਮਿਕ ਸਥਾਨ ਤੇ ਲੈਂਟਰ ਪਾਉਣ ਤੇ ਆ ਰਹੀ ਹੈ ਰੁਕਾਵਟ। ਵਾਲਮੀਕੀ ਸਮਾਜ ਅਤੇ ਪਿੰਡ ਝੰਜੋਟੀ ਦੇ ਗੱਦੀ ਨਸ਼ੀਨ ਸੰਤ ਬੁੱਧਨਾਥ ਕੁਝ ਡੀਸੀ ਨੂੰ ਮੰਗ ਪੱਤਰ ਦੇਣ। ਸੰਗਤਾਂ ਨੂੰ ਧਾਰਮਿਕ ਸਥਾਨ ਤੇ ਆਉਣ 'ਚ ਆ ਰਹੀ ਹੈ ਦਿੱਕਤ, ਕਈ ਵਾਰ ਪ੍ਰਸ਼ਾਸਨ ਨੂੰ ਦੇ ਚੁੱਕੇ ਹਾਂ ਤਾਰਾਂ ਹਟਾਉਣ ਲਈ ਮੰਗ ਪੱਤਰ। ਮਜ਼ਬੂਰ ਅੰਮ੍ਰਿਤਸਰ ਦੇ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਅੱਜ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ ਪਿੰਡ ਝੋਟੀ, ਜਿੱਥੇ ਸਾਡੇ ਮਹਾਪੁਰਸ਼ ਗੱਦੀ ਨਸ਼ੀਨ ਸੰਤ ਬੋਧਨਾਥ ਜੀ, ਉਹਨਾਂ ਦੀ ਜਗ੍ਹਾ ਉਤੇ ਇੱਕ ਲੰਗਰ ਹਾਲ ਤਿਆਰ ਕੀਤਾ ਜਾ ਰਿਹਾ ਹੈ, ਜਿਹਦੇ ਉੱਤੋਂ ਦੀ ਬਿਜਲੀ ਦੀਆਂ ਤਾਰਾਂ ਲੰਘ ਰਹੀਆਂ, ਉਹਦੇ ਕਰਕੇ ਉਸ ਜਗ੍ਹਾ ਦਾ ਲੈਂਟਰ ਦਾ ਕੰਮ ਰੁਕਿਆ ਪਿਆ ਹੈ ਤੇ ਸਾਰੇ ਹੀ ਸਮਾਜ ਦੇ ਆਗੂ ਅੱਜ ਇਕੱਠੇ ਹੋ ਕੇ ਬਾਬਾ ਦੇ ਨਾਲ ਮੰਗ ਪੱਤਰ ਅੰਮ੍ਰਿਤਸਰ ਦੇ ਡੀਸੀ ਸੌਂਪਿਆ ਗਿਆ। ਉੱਥੇ ਹੀ ਡੀਸੀ ਸਾਹਿਬ ਮੈਡਮ ਨੂੰ ਉਹਨਾਂ ਦੀਆਂ ਮੁਸ਼ਕਿਲਾਂ ਸੁਣੀਆਂ ਅਤੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਜਲਦੀ ਹੱਲ ਕਰਨ ਦਾ ਵਿਸ਼ਵਾਸ ਦਿਵਾਇਆ ਗਿਆ। ਜਿਹੜੀਆਂ ਤਾਰਾਂ ਤੋਂ ਉਠਾਈਆਂ ਜਾਣ, ਕਿਉਂਕਿ ਲੰਗਰਾਂ ਵਾਲਿਆਂ ਤੇ ਸੰਗਤ ਦਾ ਵੀ ਉੱਥੇ ਅਰਜੀਆਂ ਹਰ ਚੱਕਰ ਰਹਿੰਦਾ ਵਾ ਤੇ ਕਿਸੇ ਵੀ ਨਹੀਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਵਾ, ਜਿਸ ਕਾਰਨ ਬੱਤੀਆਂ ਦੀ ਤਾਰਾਂ ਕਰਕੇ ਉਹ ਲੈਂਟਰ ਰੁਕਿਆ ਪਿਆ ਵਾ। ਸੋ ਅੱਜ ਮੰਗ ਪੱਤਰ ਦਿੱਤਾ ਗਿਆ ਵਾ। ਮੈਡਮ ਨੇ ਵਿਸ਼ਵਾਸ ਦਿਵਾਇਆ ਕਿ ਕੁਝ ਦਿਨਾਂ 'ਚ ਆਪਾਂ ਇਹ ਮੰਗ ਪੱਤਰ ਬਿਜਲੀ ਅਧਿਕਾਰੀਆਂ ਨੂੰ ਮਾਰਕ ਕੀਤਾ ਜਾਵੇਗਾ। ਦੂਸਰੇ ਪਾਸੇ ਸਮਾਜ ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪਿੰਡ ਝੰਜੋਟੀ ਦੇ ਵਿੱਚ ਪੈਂਦੇ ਸਥਾਨ ਸੰਗਤਾਂ ਨੂੰ ਧਾਰਮਿਕ ਸਥਾਨ ਤੇ ਦਰਸ਼ਨ ਕਰਨ ਲਈ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਦੇ ਸਬੰਧੀ ਧਾਰਮਿਕ ਸਥਾਨ ਦੇ ਮੁਖੀ ਸੰਤ ਬੁੱਧਨਾਥ ਜੀ ਨੇ ਉਸ ਜਗ੍ਹਾ ਤੇ ਲੰਗਰ ਹਾਲ ਦਾ ਲੈਂਟਰ ਪਾਉਣ ਦਾ ਕੰਮ ਸ਼ੁਰੂ ਕੀਤਾ ਸੀ, ਪਰ ਬਿਜਲੀ ਦੀਆਂ ਤਾਰਾਂ ਲੰਘਣ ਕਰਕੇ ਉਹ ਕੰਮ ਵਿੱਚ ਹੀ ਰੁਕ ਗਿਆ, ਜਿਸ ਦੇ ਸਬੰਧੀ ਪ੍ਰਸ਼ਾਸਨ ਨੂੰ ਲਗਾਤਾਰ ਉਹਨਾਂ ਵੱਲੋਂ ਬਿਜਲੀ ਦੀਆਂ ਤਾਰਾਂ ਹਟਾਉਣ ਨੂੰ ਕਿਹਾ ਗਿਆ ਸੀ, ਪਰ ਬਿਜਲੀ ਦੀਆਂ ਤਾਰਾਂ ਨਹੀਂ ਹਟੀਆਂ ਗਈਆਂ, ਜਿਸ ਨੂੰ ਵੇਖਦੇ ਹੋਏ ਉਹ ਅੱਜ ਅੰਮ੍ਰਿਤਸਰ ਦੇ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਗੋਲਟੀ ਸਿੰਘ ਲਾਡੀ ਭੁੱਲਰ, ਜੋ ਕਿ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਪੀਰ ਬਾਬਾ ਝਾੜ ਪੀਰ ਦੇ ਦਰਬਾਰ ਦੇ ਗੱਦੀ ਨਸ਼ੀਨ ਸਤਿਗੁਰੂ ਬੁੱਧਨਾਥ ਜੀ ਸਾਡੇ ਨਾਲ ਡੀਸੀ ਸਾਹਿਬ ਕੋਲ ਪਹੁੰਚੇ ਨੇ, ਜਿਸ ਮੁੱਦੇ ਤੇ ਲੰਗਰ ਹਾਲ ਦੇ ਉੱਪਰ ਦੀ ਬਿਜਲੀ ਦੀਆਂ ਤਾਰਾਂ ਲੰਘਦੀਆਂ ਪਈਆਂ ਨੇ, ਉਹ ਅਸੀਂ ਡੀਸੀ ਸਾਹਿਬ ਨੂੰ ਅਰਜ਼ ਕਰਨ ਆਏ ਹਾਂ ਵੀ ਜਿਹੜੀਆਂ ਲੰਗਰ ਹਾਲ ਤੋਂ ਤਾਰਾਂ ਪਿੱਛੇ ਹਟਾਈਆਂ ਜਾਣ ਤੇ ਜਿਹੜਾ ਸਾਡੇ ਲੰਗਰ ਹਾਲ ਦਾ ਲੈਂਟਰ ਆ ਉਹ ਪਾਇਆ ਜਾਵੇ ਜੀ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਪਹਿਲਾਂ ਵੀ ਕਿਸੇ ਨੂੰ ਕੰਪਲੇਂਟ ਕੀਤੀ ਜਾਂ ਪਹਿਲੀ ਵਾਰੀ ਕਦੋਂ?
ਹਾਂਜੀ, ਅੱਗੇ ਵੀ ਜੀ ਕੋਈ 4-5 ਕੰਪਲੇਂਟਾਂ ਮੰਦਰ ਵੱਲੋਂ, ਦਰਬਾਰ ਵੱਲੋਂ, ਸਾਡੇ ਮਹਾਰਾਜ ਵੱਲੋਂ ਹੋਈਆਂ ਨੇ, ਪਰ ਕੋਈ ਵੀ ਉਹ ਕਾਰਵਾਈ ਜਿਹੜੀ ਤਾਰਾਂ ਦੀ ਅੱਜ ਤੱਕ ਨਹੀਂ ਹੋਈ।
ਅੱਜ ਤੁਸੀਂ ਡੀਸੀ ਦਫ਼ਤਰ ਪਹੁੰਚੇ ਹੋ ਤੇ ਜਿਹੜੇ ਅਧਿਕਾਰੀਆਂ ਨੂੰ ਤੁਸੀਂ ਮੰਗ ਪੱਤਰ ਦਿੱਤਾ ਵਾ ਤੇ ਉਹਨਾਂ ਦਾ ਕੀ ਵਿਸ਼ਵਾਸ ਦਿੱਤਾ?
ਇਹ ਭੈਣ ਜੀ ਮਧੂ ਬਾਲਾ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ। ਭੈਣ ਜੀ ਨੇ ਸਾਨੂੰ ਵਿਸ਼ਵਾਸ ਦਿਵਾਇਆ, ਜੋਤੀ ਬਾਲਾ ਨੂੰ ਸੌਰੀ, ਵੀ ਮਤਲਬ ਵੀ ਜਲਦੀ ਤੋਂ ਜਲਦੀ ਜਿਹੜੀਆਂ ਤਾਰਾਂ ਵਾ ਉਹ ਲੰਗਰ ਹਾਲ ਤੋਂ ਹਟਾਈਆਂ ਜਾਣਗੀਆਂ।
ਠੀਕ ਹੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜਿਹੜਾ ਪਿੰਡ ਝੰਜੋਟੀ ਵੱਲੋਂ ਸਾਡੇ ਸੰਤ ਜਿਹੜੇ ਮਹਾਂਪੁਰਸ਼ ਨੇ, ਸਾਡੇ ਸੰਤ ਬੁੱਧਨਾਥ ਜੀ ਜਿਹੜੇ ਨੇ ਗੱਦੀ ਨਸ਼ੀਨ ਨੇ ਉਥੋਂ ਦੇ, ਉਹਨਾਂ ਵੱਲੋਂ ਜਿਹੜਾ ਔਰ ਜਥੇਬੰਦੀਆਂ ਵੱਲੋਂ ਜਿਹੜਾ ਮੰਗ ਪੱਤਰ ਜਿਹੜਾ ਦਿੱਤਾ ਗਿਆ ਡੀਸੀ ਸਾਹਿਬ ਨੂੰ, ਉਹ ਇੱਕ ਤਾਰਾਂ ਕੋ ਜਾਂਦੀਆਂ ਨੇ ਉਤੋਂ ਦੀ ਤੇ ਉਹ ਤਾਰਾਂ ਦੇ ਕਾਰਨ ਜਿਹੜਾ ਝੰਜੋਟੀ ਡੇਰੇ ਤੇ ਜਿਹੜਾ ਲੈਂਟਰ ਹੈ ਉਹ ਰੁਕਿਆ ਪਿਆ ਕਾਫੀ ਚਿਰ ਤੋਂ। ਇਸ ਕਰਕੇ ਪਹਿਲਾਂ ਵੀ ਕੋਈ ਦਰਖਾਸ਼ਾਂ ਦੋ ਚਾਰ ਆਪਣਾ ਐਪਲੀਕੇਸ਼ਨਾਂ ਦਿੱਤੀਆਂ ਨੇ, ਪਰ ਕੋਈ ਸੁਣਵਾਈ ਨਹੀਂ ਹੋਈ। ਪਰ ਅੱਜ ਜਿਹੜੀ ਐਪਲੀਕੇਸ਼ਨ ਜਿਹੜਾ ਇਹ ਦਿੱਤੀ ਗਈ ਹੈ ਡੀਸੀ ਸਾਹਿਬ ਨੂੰ, ਉਹਦੇ ਵਿੱਚ ਕਿਹਾ ਗਿਆ ਆ ਵੀ ਇਹ ਜ਼ਰੂਰ ਜਲਦ ਤੋਂ ਜਲਦ ਹੋ ਜੇ ਕੰਮ। ਔਰ ਮੈਡਮ ਹੁਣਾਂ ਵੀ, ਸਾਡੇ ਜਿਹੜੇ ਡੀਸੀ ਸਾਹਿਬ ਨੇ, ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਆ ਵੀ ਅਸੀਂ ਜਲਦ ਤੋਂ ਜਲਦ ਜਿਹੜਾ ਇਹ ਕੰਮ ਕਰਵਾ ਦਿੱਤਾ ਜਾਊਗਾ ਔਰ ਜਿਹੜਾ ਲੈਂਟਰ ਆ ਜਿਹੜਾ ਪਵਾਇਆ ਜਾਊਗਾ। ਇਹੀ।
SITARE CHANNEL ਵਿੱਚ ਆਪ ਸਭ ਦਾ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ, ਲਾਈਕ, ਕਮੈਂਟ ਕਰੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਸਰੋਤਿਆਂ ਦਾ ਧੰਨਵਾਦ ਕਰਦੇ ਹਾਂ।